ਮਹਾਂਜਗ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਐਸਐਸਪੀ ਫਰੀਕੋਟ ਜੀ ਦੀ ਰੇਨਾਮਾਈ ਹੇਠ ਫਰੀਕੋਟ ਪੀਸ ਵੱਲੋਂ ਮਾੜੇ ਅਸਰ ਖਰਾਬ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਇਸ ਤਹਿਤ ਇਸੇ ਲੜੀ ਦੇ ਵਿੱਚ ਅਸੀਂ ਇੱਕ ਮਕਦਮਾ ਨੰਬਰ 170 137 ਅੱਜ ਨੂੰ ਸਦਰ ਫਰੀਕੋਟ ਵਿਖੇ ਰਜਿਸਟਰ ਕੀਤਾ ਜਿਸ ਵਿੱਚ ਸਾਡੇ ਚੌਂਕੀ ਇੰਚਾਰਜ ਗੋਲੇਰ ਜਸਪਿੰਦਰ ਸਿੰਘ ਇੱਕ ਇਤਲਾਹ ਮਿਲੀ ਸੀ ਕਿ ਦਿਨ ਛੱਕੀ ਲੜਕੇ ਜਿਹੜੇ ਝਾੜੀ ਵਾਲਾ ਟ੍ਰੇਨ ਦੇ ਉੱਪਰ ਕੋਈ ਲੁੱਟਖੋ ਕਰਨ ਦੀ ਤਾਕ ਦੇ ਵਿੱਚ ਹਨ ਤੇ ਇਸੇ ਤਹਿਤ ਸਾਡੇ ਚੌਕੀ ਅੱਜ ਨੇ ਮੌਕੇ ਤੇ ਜਾ ਕੇ ਇਹਨਾਂ ਤੇ ਨਾਲ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਚੋਰੀ ਦੇ ਮਿਲੇ ਨੇ ਤੇ ਇੱਕ ਮੋਬਾਈਲ ਜਿਹੜਾ ਇਹਨਾਂ ਨੇ ਉਹ ਦਿੱਤਾ ਸੀ ਉਹ ਮਿਲਿਆ ਤੇ ਇਹਨਾਂ ਨੂੰ ਅਸੀਂ ਮਾਜੋ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਪੇਚ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਰਿਮਾਂਡ ਦਾ ਪੁਸ਼ਟੀਸ਼ ਕਰਾਂਗੇ ਵੀ ਜਿਹੜੇ ਇਹ ਮੋਟਰਸਾਈਕਲ ਇਹਨਾਂ ਨੇ ਕਿੱਥੋਂ ਉਹ ਕੀਤੀ ਸੀ ਜਾਂ ਕਿੱਥੋਂ ਚੋਰੀ ਕਰਕੇ ਲੈ ਕੇ ਆਏ ਸੀ ਅਤੇ ਮੋਬਾਈਲ ਵੀ ਕਿਹੜੇ ਔਰ ਸਭ ਤੋਂ ਇਹਨਾਂ ਕੋਲ ਪੁੱਛਤਾ ਸੀ ਤੇ ਜਿਹੜੀ ਸਾਡਾ ਅਗਲੀ ਇਨਵੈਸਟੀਗੇਸ਼ਨ ਪ੍ਰੋਗਰੈਸ ਟਲਦੀ